ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕਰਵਾ ਚੌਥ ਦੀਆਂ ਹਾਰਦਿਕ ਸ਼ੁਭਕਾਮਨਾਵਾਂ। ਤੁਹਾਡੇ ਸਾਰੇ ਪਰਿਵਾਰ ਦੇ ਵਿੱਚ ਕਰਵਾ ਚੌਥ, ਝੱਕਰੇ ਅਤੇ ਦੀਪਾਵਲੀ ਖੁਸ਼ੀਆਂ ਭਰੀ ਆਵੇ। ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਆਪ ਦੇ ਪਰਿਵਾਰ ਤੇ ਮਿਹਰਾਂ ਦੀ ਬਰਸਾਤ ਹੋਵੇ। ਸੋ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਹਰ ਇੱਕ ਮੁੱਦੇ ਤੇ ਚਰਚਾ ਭਾਗ 7 ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ, ਮੈਂ ਅਤੇ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ। ਸੋ ਰਾਜੀਵ ਬੰਸਲ ਜੀ, ਨਮਸਕਾਰ।
ਨਮਸਕਾਰ ਕਰਮਜੀਤ ਜੀ।
ਰਾਜੀਵ ਬੰਸਲ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਤੁਸੀਂ ਦੱਸੋ ਕਿ ਤੁਹਾਨੂੰ ਕਿੱਦਾਂ ਲੱਗ ਰਿਹਾ? ਅੱਜ ਆਪਣਾ ਸੱਤਵਾਂ ਭਾਗ ਹੈ, ਸੋ ਬੜਾ ਵਧੀਆ ਰਿਸਪੌਂਸ, ਲੋਕਾਂ ਦੇ ਫੋਨ ਆ ਰਹੇ ਆ, ਜਿਹੜੇ ਆਪਣੇ ਦੋਸਤ ਹੈ, ਆਪਣੇ ਪਿਆਰੇ ਆ, ਹਨਾ ਜੀ, ਤੁਹਾਨੂੰ ਵੀ ਆਉਂਦੇ ਆ ਜੀ ਫੋਨ?
ਮਿੱਤਰ ਹੈ। ਬਿਲਕੁਲ ਜੀ, ਬਿਲਕੁਲ, ਉਹਨਾਂ ਦਾ ਬਹੁਤ ਆਸ਼ੀਰਵਾਦ ਮਿਲ ਰਿਹਾ ਹੈ। ਹਾਂਜੀ। ਪਿਆਰ। ਦੇਖੋ, ਆਪਾਂ ਪਰਿਵਾਰਕ ਮੁੱਦੇ ਚੱਕਦੇ ਹਾਂ। ਬਿਲਕੁਲ। ਜੋ ਅੱਜ ਕੱਲ੍ਹ ਚੱਲ ਰਹੇ ਆ ਮੁੱਦੇ, ਬਿਲਕੁਲ। ਆਪਾਂ ਮੁੱਦਿਆਂ ਪਰ ਡਿਬੇਟ ਕਰਦੇ ਹਾਂ। ਬਿਲਕੁਲ। ਮਤਲਬ ਨੌਲੇਜ ਦੇ ਵਿੱਚ ਜੋ ਆਪਾਂ ਨੂੰ ਹੈ, ਉਹ ਅਸੀਂ ਦੂਸਰੇ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ
ਅਸੀਂ ਕੁਝ ਜੋ ਸਾਡੇ ਕੋਲ ਹੈ, ਅਸੀਂ ਦੇ ਰਹੇ ਹਾਂ ਤੇ ਬਹੁਤ ਸਾਡੇ ਸਤਿਕਾਰਯੋਗ ਆ, ਕਿਉਂਕਿ ਜ਼ਿੰਦਗੀ ਸਿੱਖਣ ਦਾ ਦੂਜਾ ਨਾਮ ਜ਼ਿੰਦਗੀ ਹੈ, ਹਨਾ ਜੀ? ਜ਼ਿੰਦਗੀ ਬੰਦਾ ਸਿੱਖਦਾ ਹੀ, ਜਾਣੀ ਕਿ ਬੀਤ ਜਾਂਦੀ ਹੈ, ਬੰਦੇ ਦੀ ਸਿੱਖਣ 'ਚ ਬੀਤ ਜਾਂਦੀ ਹੈ ਸਾਰੀ ਜ਼ਿੰਦਗੀ। ਸੋ ਦੋਸਤੋ, ਅਸੀਂ ਤੁਹਾਤੋਂ ਬਹੁਤ ਕੁਝ ਸਿੱਖ ਰਹੇ ਹਾਂ। ਸੋ ਕੋਸ਼ਿਸ਼ ਹੈ ਸਾਡੀ, ਵੈਸੇ ਅਸੀਂ ਸਿੱਖਣ ਦਾ ਹੀ ਉਪਰਾਲਾ ਸਾਡਾ ਕਿ ਅਸੀਂ ਤੁਹਾਤੋਂ ਕੁਝ ਸਿੱਖ ਸਕੀਏ।
ਥੋੜ੍ਹੀ ਕੋਸ਼ਿਸ਼ ਹੈ।
ਸੋ ਇਸ ਕਰਕੇ ਕਮੈਂਟ ਕਰਕੇ ਜ਼ਰੂਰ ਆਪਣਾ ਆਸ਼ੀਰਵਾਦ ਦਿਆ ਕਰੋ ਤੇ ਸਾਨੂੰ ਥੋੜ੍ਹਾ ਜਿਹਾ ਪਿਆਰ ਬਖਸ਼ਿਆ ਕਰੋ ਜੀ, ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦਿਆ ਕਰੋ ਤੇ ਸਾਨੂੰ ਥੋੜ੍ਹੀ ਜਿਹੀ ਅਕਲ ਜ਼ਰੂਰ ਦੇ ਦਿਆ ਕਰੋ, ਕਿਉਂਕਿ ਤੁਸੀਂ ਬੁੱਧੀਮਾਨ ਹੋ, ਤੁਸੀਂ ਸਭ ਤੋਂ ਵੱਡੇ ਹੋ, ਸਮਝਦਾਰ ਹੋ ਤੇ ਅਸੀਂ ਬੱਚੇ ਹਾਂ ਤੁਹਾਡੇ। ਸੋ ਦੋਸਤੋ, ਅੱਜ ਆਪਾਂ ਮੁੱਦਾ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਪਤੀ ਔਰ ਪਤਨੀ ਦਾ, ਜਿਹੜਾ ਦੁਨੀਆ ਤੋਂ ਮਾਤਾ ਪਿਤਾ ਤੋਂ ਬਾਅਦ ਦੁਨੀਆ ਦਾ ਸਭ ਤੋਂ ਪਵਿੱਤਰ ਤੇ ਸਭ ਤੋਂ ਮਹਾਨ ਰਿਸ਼ਤਾ ਮੰਨਿਆ ਜਾਂਦਾ ਪਤੀ ਔਰ ਪਤਨੀ ਦਾ। ਕਿਉਂਕਿ ਔਰਤ ਬੰਦੇ ਦੀ ਜ਼ਿੰਦਗੀ ਦੇ ਵਿੱਚ ਔਰਤ ਦੀ ਇੱਕ ਅਹਿਮ ਜਗ੍ਹਾ ਹੈ।
ਬਿਲਕੁਲ ਜੀ।
ਕਿਉਂਕਿ ਔਰਤ ਤੋਂ ਬਗੈਰ ਹਰ ਆਦਮੀ ਅਧੂਰਾ ਹੈ।
ਅਧੂਰਾ ਹੈ।
ਕਿਉਂਕਿ ਬੰਦੇ ਦੀ ਮੈਰਿਜ ਤੋਂ ਪਹਿਲਾਂ ਉਹਨੂੰ ਰਸਤਾ ਦਿਖਾਉਂਦੀ ਆ ਉਹਦੀ ਮਾਂ। ਮੈਰਿਜ ਤੋਂ ਬਾਅਦ ਉਹਦੀ ਪਤਨੀ ਉਹਨੂੰ ਉਸੇ ਤਰ੍ਹਾਂ ਮਾਂ ਵਾਲਾ ਹੀ ਰੂਪ ਹੁੰਦਾ ਜੀ ਪਤਨੀ ਦਾ ਵੀ।
ਜੀ, ਜੀ।
ਅਗਰ ਆਪਾਂ ਉਹਨੂੰ ਸੀਰੀਅਸ ਦੇਖਿਆ ਜਾਵੇ, ਇੱਕ ਪਵਿੱਤਰਤਾ ਦੇ ਹਿਸਾਬ ਨਾਲ ਦੇਖਿਆ ਜਾਵੇ, ਪਤਨੀ ਵੀ ਮਾਂ ਦਾ ਹੀ ਦਰਜਾ ਰੱਖਦੀ ਹੈ। ਬਿਲਕੁਲ। ਕਿਉਂਕਿ ਜਿੱਦਾਂ ਆਪਣਾ ਜੇ ਆਪਾਂ ਬੱਚੇ ਹੁੰਦੇ ਆ, ਬਚਪਨ ਹੁੰਦਾ, ਜਿਹੜੇ ਆਪਣੇ ਅੰਗ ਸਾਫ ਸਫਾਈ ਆਪਣੀ ਮਾਤਾ ਕਰਦੀ ਆ, ਤਾਂ ਜਦੋਂ ਆਪਾਂ ਜਵਾਨੀ ਅਵਸਥਾ ਚ ਆ ਜਾਂਦੇ ਆ, ਤਾਂ ਉਹੀ ਸਾਰਾ ਹਿਸਾਬ ਕਿਤਾਬ ਪਤਨੀ ਦਾ ਹੋ ਜਾਂਦਾ ਹੈ।
ਬਿਲਕੁਲ।
ਚਾਹੇ ਪਤੀ ਆ, ਚਾਹੇ ਪਤਨੀ ਆ, ਇੱਕ ਦੂਜੇ ਦੇ ਸਭ ਤੋਂ ਵੱਡੇ ਸਹਾਰੇ ਥੰਮ੍ਹ ਹੁੰਦੇ ਆ ਇੱਕ ਦੂਜੇ ਲਈ।
ਥੰਮ੍ਹ ਹੁੰਦੇ।
ਜਦੋਂ ਸਾਰੇ ਰਿਸ਼ਤੇ ਠੁਕਰਾ ਜਾਂਦੇ ਆ ਮੁਸੀਬਤ ਦੇ ਵਿੱਚ, ਇੱਕ ਤੁਹਾਡੇ ਮਾਤਾ ਪਿਤਾ ਕੰਮ ਆਉਂਦੇ ਆ ਤੇ ਦੂਜੀ ਤੁਹਾਡੀ ਪਤਨੀ ਕੰਮ ਆਉਂਦੀ ਆ। ਸੋ ਇਸ ਲਈ ਸਾਨੂੰ ਸਾਰਿਆਂ ਨੂੰ, ਚਾਹੇ ਪਤੀ ਆ ਚਾਹੇ ਪਤਨੀ ਆ, ਸਾਨੂੰ ਇੱਕ ਦੂਜੇ ਦੇ ਨਾਲ ਤਾਲਮੇਲ ਬਣਾ ਕੇ ਰੱਖਣਾ ਚਾਹੀਦਾ, ਇੱਕ ਦੂਜੇ ਦੇ ਨਾਲ ਵਫਾਦਾਰੀ ਹੋਣੀ ਚਾਹੀਦੀ ਹੈ।
ਸਾਥ ਨਿਭਾਉਣਾ।
ਸਾਥ ਨਿਭਾਉਣਾ ਚਾਹੀਦਾ, ਹਨਾ। ਸੋ ਜਿੱਦਾਂ ਹੁਣ ਕਰਵਾ ਚੌਥ ਦਾ ਵਰਤ ਆ ਰਹੇ ਆ, ਕੱਲ੍ਹ ਨੂੰ ਮੇਰੇ ਖਿਆਲ ਜੀ ਕਰਵਾ ਚੌਥ।
ਹਾਂਜੀ, 10 ਤਰੀਕ।
ਕੱਲ੍ਹ ਨੂੰ 10 ਤਰੀਕ ਦਾ ਕਰਵਾ ਚੌਥ ਹੈ ਦੋਸਤੋ।
10 ਅਕਤੂਬਰ।
10 ਅਕਤੂਬਰ ਦਾ।
ਜੀ।
ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਆਪਾਂ ਬਹੁਤ ਭਾਗਾਂ ਵਾਲੇ ਆ, ਬਹੁਤ ਭਾਗਸ਼ਾਲੀ ਆ ਕਿ ਅਸੀਂ ਜਿਹੜੀ ਸਾਡਾ ਜਨਮ ਹੋਇਆ ਭਾਰਤ ਦੇ ਵਿੱਚ ਹੋਇਆ, ਕਿਉਂਕਿ ਜਿਹੜੀ ਸਾਡੀ ਭਾਰਤ ਭੂਮੀ ਆ, ਇਹ ਇੱਕ ਤਿਉਹਾਰਾਂ ਦਾ ਸੰਗਮ ਹੈ। ਇਹਦੇ ਵਿੱਚ ਮੁਹੱਬਤ ਆ ਜਿਹੜੀ ਹੈਗੀ, ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਭਾਰਤ ਨਾਰੀ ਹੈ ਜਿਹੜੀ, ਉਹ ਸਭ ਤੋਂ ਪਵਿੱਤਰ, ਸਭ ਤੋਂ ਸੁੱਚਮ ਤੇ ਸਭ ਤੋਂ ਵਫਾਦਾਰ ਮੰਨੀ ਗਈ ਹੈ ਜੀ, ਜਿਹੜੀ ਸਾਡੇ ਭਾਰਤ ਦੀ ਨਾਰੀ ਹੈ, ਜਿਹੜੀ ਭਾਰਤ ਦੀ ਔਰਤ ਆ। ਸੋ ਤੁਸੀਂ ਕਿੱਦਾਂ ਦੇਖਦੇ ਹੋ ਜੀ ਕਰਵਾ ਚੌਥ ਦੇ ਤਿਉਹਾਰ ਨੂੰ?
ਸਭ ਤੋਂ ਪਹਿਲਾਂ ਜਿਹੜੇ ਸਾਡੇ ਦਰਸ਼ਕ, ਸਾਡੀਆਂ ਭੈਣਾਂ, ਮਾਤਾਵਾਂ ਦੇਖਦੀਆਂ, ਉਹਨਾਂ ਨੂੰ ਕਰਵਾ ਚੌਥ ਦੀਆਂ ਲੱਖ ਲੱਖ ਮੁਬਾਰਕਾਂ। ਦੇਖੋ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ ਵੀ ਕਰਵਾ ਚੌਥ, ਇਹ ਜਿਹੜਾ ਕਰਵਾ ਚੌਥ ਦਾ ਤਿਉਹਾਰ ਹੈ, ਇਹ ਮਤਲਬ ਬਹੁਤ ਸਾਲ ਦੇ ਵਿੱਚ ਇੱਕ ਵਾਰ ਆਉਂਦਾ ਹੈ।
ਹਾਂਜੀ। ਬਿਲਕੁਲ ਜੀ।
ਮਤਲਬ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਦੇ ਲਈ ਉਪਵਾਸ ਰੱਖਦੀਆਂ।
ਬਿਲਕੁਲ।
ਮਤਲਬ ਸਾਰਾ ਦਿਨ ਭੁੱਖੇ ਪਿਆਸੇ ਰਹਿ ਕੇ ਉਹਦੀ ਲੰਬੀ ਉਮਰ ਦੀ ਕਾਮਨਾ ਕਰਦੀਆਂ। ਪਤੀ ਹੈ ਜਿਹੜਾ, ਜਦੋਂ ਚੰਦਰਮਾ ਜੀ ਨਿਕਲ ਜਾਂਦੇ ਆ, ਉਸ ਨੂੰ ਅਰਘ ਦੇਣ ਤੋਂ ਬਾਅਦ ਪਤੀ ਆਪਣੀ ਪਤਨੀ ਨੂੰ ਜਲ ਛਕਾ ਕੇ,
ਆਪਣੇ ਹੱਥ ਨਾਲ ਜਲ ਛਕਾ ਕੇ ਫਿਰ ਉਹਦਾ ਵਰਤ ਤੋੜਿਆ ਜਾਂਦਾ।
ਉਪਵਾਸ ਤੋੜਿਆ ਜਾਂਦਾ ਹੈ ਜੀ।
ਹਾਂਜੀ।
ਤੇ ਕਈ ਲੋਕ ਇਹਦੇ ਨਾਲ ਇੱਕ ਕਈ ਤੱਥ ਜੁੜੇ ਹੋਏ ਆ ਸਾਡੇ।
ਕਈ ਕਹਾਣੀਆਂ ਪ੍ਰਚਲਿਤ ਹੈ ਜੀ।
ਪੁਰਾਤਨ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਦਰਸ਼ਕਾਂ ਨੂੰ ਸੁਣਾਉਣੀ ਚਾਹੁੰਦਾ ਹਾਂ, ਬਿਲਕੁਲ, ਜਿਹੜੀ ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ। ਬਿਲਕੁਲ। ਕਿਉਂਕਿ ਸਾਰੇ ਭਾਰਤੀ ਲੋਕ ਹੈ, ਤੁਸੀਂ ਕਿਹਾ ਭਾਰਤ ਇੱਕ ਸੰਗਮ ਹੈ ਤਿਉਹਾਰਾਂ ਦਾ। ਬਿਲਕੁਲ। ਮਤਲਬ ਭਾਰਤ ਇੱਕ ਇਹੋ ਜਿਹਾ ਦੇਸ਼ ਹੈ ਕਰਮਜੀਤ ਜੀ, ਸਾਡੇ ਬੇਸ਼ੱਕ ਜਿਹੜੇ ਪੰਜਾਬੀ ਲੋਕ ਆ, ਪਰਦੇਸਾਂ 'ਚ ਵੱਸਦੇ ਨੇ, ਲੇਕਿਨ ਉਹ ਜਿਹੜੇ ਤਿਉਹਾਰ ਆ, ਉਹ ਰੀਤੀ ਰਿਵਾਜ ਭਾਰਤੀ ਉੱਥੇ ਜਾ ਕੇ ਚਲਾਤੇ ਉਹਨਾਂ ਨੇ ਪਰਦੇਸਾਂ ਦੇ ਵਿੱਚ।
ਬਿਲਕੁਲ। ਉਧਰਲੇ ਲੋਕ ਵੀ ਮਨਾਉਣ ਲੱਗ ਗਏ ਜੀ, ਫੋਲੋ ਕਰਦੇ ਆ, ਛਠ ਪੂਜਾ ਮਨਾਉਂਦੇ ਆ ਜੀ।
ਫੋਲੋ ਕਰਨ ਲੱਗ ਗਏ ਜੀ। ਬਿਲਕੁਲ ਜੀ, ਬਿਲਕੁਲ।
ਮੈਂ ਦੇਖਿਆ ਅਮਰੀਕਾ, ਕੈਨੇਡਾ
ਮਤਲਬ ਕੈਨੇਡਾ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਤਾਂ ਮਿੰਨੀ ਪੰਜਾਬ, ਮਿੰਨੀ ਹਿੰਦੁਸਤਾਨ ਬਣਾਤਾ ਉਹਨਾਂ।
ਬਿਲਕੁਲ, ਬਿਲਕੁਲ।
ਮਤਲਬ ਜੋ ਤਿਉਹਾਰ ਉਰੇ ਡੇਟ ਨੂੰ, ਉਹੀ ਬਾਹਰ ਪਰਦੇਸਾਂ 'ਚ। ਇੱਕ ਬਹੁਤ ਵੱਡੀ ਮਹਾਨਤਾ ਹੈ, ਬਹੁਤ ਵੱਡੇ ਲਈ ਸਾਡੇ ਲਈ ਗਰਵ ਹੋਣਾ ਚਾਹੀਦਾ ਕਿ ਅਸੀਂ ਭਾਰਤੀ ਤਿਉਹਾਰ ਦੇ। ਤੇ ਜਿਸ ਤਰ੍ਹਾਂ ਤੁਹਾਨੂੰ ਮੈਂ ਗੱਲ ਕਹੀ ਵੀ ਇਸ ਕਹਾਣੀ ਦਾ ਪ੍ਰਚਲਿਤ ਵੇਦ ਪੁਰਾਣ ਦੱਸਦੇ ਆ ਕਿ ਇੱਕ ਰਾਜਾ ਹੋਇਆ, ਰਾਜੇ ਦੀ ਪਤਨੀ ਤੇ ਉਹਦੇ ਸੱਤ ਪੁੱਤਰ ਸੀਗੇ, ਇੱਕ ਬੇਟੀ ਸੀਗੀ। ਬੇਟੀ ਦੀ ਮੈਰਿਜ ਹੋ ਗਈ।
ਵੀਰਵਤੀ।
ਵੀਰਵਤੀ ਸੀ ਉਹਨਾਂ ਦਾ ਨਾਮ। ਉਹ ਜਦੋਂ ਮੈਰਿਜ ਹੋ ਗਈ, ਉਹ ਆਪਣੇ ਘਰ ਰਹਿਣ ਜਿਸ ਤਰ੍ਹਾਂ ਆਂਦੀ ਆ, ਤਾਂ ਉਹਨੇ ਕਰਵਾ ਚੌਥ ਦਾ ਵਰਤ ਰੱਖ ਲਿਆ ਜੀ। ਚਲੋ, ਉਹ ਸਾਰਾ ਦਿਨ ਭੁੱਖੇ ਪਿਆਸੇ ਰਹੇ। ਰਾਤ ਨੂੰ ਜਦੋਂ ਉਹਨਾਂ ਦੇ ਭਾਈ ਆਏ, ਸ਼ਾਹੂਕਾਰ ਜੀ ਦੇ ਬੇਟੇ ਆਏ, ਸੱਤ ਭਾਈ ਆਏ, ਉਹਨਾਂ ਨੇ ਕਿਹਾ, "ਦੀਦੀ, ਰੋਟੀ ਖਾ ਲਓ।" ਉਹ ਕਹਿੰਦੇ ਵੀ ਨਹੀਂ, ਅੱਜ ਮੇਰਾ ਉਪਵਾਸ ਹੈ, ਵਰਤ ਹੈ। ਚਲੋ, ਉਹ ਕਹਿੰਦੇ ਵੀ ਇਹ ਕਦੋਂ ਤੁਸੀਂ ਤੋੜਨਾ ਵਰਤ, ਮਤਲਬ ਕਦੋਂ ਖੋਲ੍ਹਣਾ ਵਰਤ? ਉਹ ਕਹਿੰਦੇ ਜਦੋਂ ਤੱਕ ਚੰਦਰਮਾ ਜੀ ਨਹੀਂ ਨਿਕਲਦੇ। ਹਾਂਜੀ। ਚਲੋ, ਸੱਤੇ ਭਾਈ ਹੈ ਜਿਹੜੇ, ਉਹਨਾਂ ਨੇ ਸੋਚਿਆ ਵੀ ਸਾਡੀ ਭੈਣ ਭੁੱਖੀ ਤਿਆਣੀ ਆ, ਤਾਂ ਉਹਨਾਂ ਨੇ ਇੱਕ ਚੋਟੀ 'ਤੇ ਚੜ੍ਹ ਕੇ ਦੀਵਾ ਜਗਾ ਤਾ। ਉਹ ਦੀਵੇ ਦੀ ਰੋਸ਼ਨੀ ਨੂੰ ਆ ਕੇ ਕਹਿਣ ਲੱਗੇ ਵੀ ਦੀਦੀ ਦੇਖੋ, ਚੰਦਰਮਾ ਨਿਕਲਿਆ ਹੈ।
ਇੱਕ ਡੁਪਲੀਕੇਟ ਚੰਦਰਮਾ ਬਣਾਤਾ ਆਪਣੀ ਭੈਣ ਦੇ ਪਿਆਰ ਵਿੱਚ।
ਪਿਆਰ ਵਿੱਚ। ਕਿਉਂਕਿ ਉਹਨਾਂ ਨੂੰ ਐ ਸੀ ਵੀ ਸਾਡੀ ਭੈਣ ਸਵੇਰ ਤੋਂ ਪਿਆਸੀ ਆ।
ਲਾਡਲੀ ਸੀ, ਸਭ ਤੋਂ ਛੋਟੀ ਸੀ ਸੱਤ ਭਾਈਆਂ ਦੀ ਭੈਣ।
ਤੇ ਦੇਖਿਆ ਉਹਨਾਂ ਨੇ ਵੀ, ਚਲੋ, ਉਹਨਾਂ ਨੇ ਕਿਹਾ ਵੀ ਦੀਦੀ ਰੋਟੀ ਖਾ ਲਓ। ਹਾਂਜੀ। ਉਹਨੇ ਜਿਹੜੇ ਸੱਤੇ ਭਾਈ ਉਹ ਵਿਆਹੇ ਹੋਏ ਸੀਗੇ, ਹਾਂਜੀ। ਉਹਨੇ ਆਪਣੀ ਭਰਜਾਈਆਂ ਤੇ ਮਾਵਾਂ ਨੂੰ ਕਿਹਾ ਵੀ ਮਾਤਾ ਜੀ, ਵੀ ਚੰਦਰਮਾ ਜੀ ਨਿਕਲਿਆ ਹੈ, ਵੀ ਆਜੋ ਆਪਾਂ ਪੂਜਾ ਕਰੀਏ। ਉਹ ਜਿਹੜੀ ਉਹਦੀ ਭਰਜਾਈਆਂ ਸੀਗੀਆਂ, ਉਹ ਆਪਣੇ ਹਸਬੈਂਡ ਦੀ ਕਰਤੂਤ ਤੋਂ ਜਾਣਦੇ ਤੇ ਵੀ ਇਹ ਜਾਣ ਕੇ ਕਰਿਆ ਇਹਨਾਂ ਨੇ।
ਚਲੋ, ਉਹਨਾਂ ਨੇ, ਭੈਣ ਨੇ ਕਿਹਾ, ਉਹ ਨਣਦਾਂ ਨੇ ਕਿਹਾ,
ਭਾਬੀਆਂ ਨੇ ਆਪਣੀ ਨਣਦ ਨੂੰ ਕਿਹਾ
ਵੀ ਇਹ ਡਰਾਮੇਬਾਜ਼ੀ ਕਰਦੇ, ਤੁਸੀਂ ਰਹਿਣ ਦਿਓ। ਉਹ ਉਹਨਾਂ ਦੀ ਗੱਲ 'ਚ ਮੰਨੀ ਨਹੀਂ। ਉਹਨੇ ਜਿਹੜਾ ਨਕਲੀ ਦੀਪਕ ਜਗਾ ਕੇ ਚੋਟੀ ਪਰ ਚੰਦਰਮਾ ਦਿਖਾਈ ਦਿੰਦਾ ਸੀਗਾ, ਉਹਨੂੰ ਅਰਘ ਦੇ ਦਿੱਤਾ।
ਆਪਣੇ ਭਾਈਆਂ ਦੀ ਗੱਲਾਂ ਦੇ ਵਿੱਚ ਆ ਗਈ।
ਆ ਗਈ।
ਵੀਰਵਤੀ।
ਵੀਰਵਤੀ ਜੀ। ਤੇ ਉਹਨੇ ਆਪਣਾ ਵਰਤ ਖੋਲ੍ਹ ਲਿਆ। ਵਰਤ ਖੋਲ੍ਹ ਲਿਆ, ਜਦੋਂ ਉਹ ਅੰਨ ਛਕਣ ਲੱਗੀ, ਕਿਉਂਕਿ ਉਹ ਪਹਿਲਾ ਕਰਵਾ ਚੌਥ ਮਨਾਉਣ ਆਪਣੇ ਆਈ ਵੀ ਸੀਗੀ, ਹਾਂਜੀ, ਪੇਕੇ ਪਰਿਵਾਰ ਦੇ ਵਿੱਚ। ਚਲੋ, ਜਦੋਂ ਪਹਿਲਾ ਖਾਣ ਲੱਗੀ ਤਾਂ ਉਹਨੂੰ ਛਿੱਕ ਆ ਗਈ। ਤਾਂ ਉਸਨੇ ਸੋਚਿਆ ਵੀ ਚਲੋ ਮੈਂ ਸਾਰਾ ਦਿਨ ਭੁੱਖੀ ਹੋਊਂਗੀ, ਮੈਨੂੰ ਛਿੱਕ ਆ ਗਈ ਇਸ ਕਰਕੇ। ਉਹਨੇ 1 ਮਿੰਟ ਵਿਚਾਰ ਕਰਿਆ। ਉਸ ਤੋਂ ਬਾਅਦ ਜਦੋਂ ਦੂਜੀ ਬੁਰਕੀ ਲੈਣ ਲੱਗੀ ਤਾਂ ਉਹਦੇ ਮੂੰਹ 'ਚ ਵਾਲ ਆ ਗਿਆ, ਉਹ ਫੇਰ ਛੱਡਤਾ ਉਹਨੇ। ਚਲੋ, ਤੀਜੀ ਬੁਰਕੀ ਖਾਣ ਲੱਗੀ, ਉਹਦੇ ਘਰ ਮਤਲਬ ਸੁਨੇਹਾ ਆ ਗਿਆ। ਉਸ ਟਾਈਮ ਟੈਲੀਫੋਨ ਤਾਂ ਹੁੰਦੇ ਨਹੀਂ ਸੀਗੇ ਜੀ, ਜੁਗਾਂ ਦੀ ਗੱਲ ਹੈ ਇਹ।
ਬਿਲਕੁਲ।
ਜਦੋਂ ਸੁਨੇਹਾ ਆਇਆ ਵੀ ਤੁਹਾਡਾ ਪਤੀ ਬਿਮਾਰ ਆ। ਚਲੋ, ਉਹ ਆਪਣੀ ਮਾਤਾ ਨੂੰ ਕਹਿਣ ਲੱਗੀ, "ਮਾਤਾ, ਮੈਂ ਤਾਂ ਚੱਲੀ ਆਪਣੇ ਪਤੀ ਕੋਲ," ਕਿਉਂਕਿ ਉਹ ਪਤੀ ਨੂੰ ਬਹੁਤ ਪਿਆਰ ਕਰਦੀ ਸੀਗੀ ਵੀਰਵਤੀ ਜੀ। ਜਦੋਂ ਉਹ ਜਾਣ ਲੱਗੇ ਤਾਂ ਉਹਦੀ ਮਾਤਾ ਕਹਿੰਦੀ ਵੀ ਖਾਲੀ ਹੱਥ ਨਹੀਂ ਜਾਣਾ, ਵੀ ਤੁਹਾਨੂੰ ਕੋਈ ਸੂਟ ਜਾਂ ਸਾੜੀ ਦੇਣੀ, ਸਾੜੀ ਦਾ ਰਿਵਾਜ ਸੀਗਾ ਉਸ ਟਾਈਮ। ਚਲੋ, ਉਹਨਾਂ ਨੇ ਆਪਣੀ ਪੇਟੀ ਸੰਦੂਕ ਖੋਲ੍ਹੇ ਤਾਂ ਉਹਦੇ ਵਿੱਚ ਚਿੱਟੀ ਤੇ ਕਾਲੀ ਸਾੜੀਆਂ ਦਿਖਣ ਲੱਗ ਗਈਆਂ।
ਅੱਛਾ ਜੀ।
ਉਹ ਮਾਤਾ ਜੀ ਨੂੰ, ਮਤਲਬ ਚਿੱਟੀ ਤੇ ਕਾਲੀ ਦਾ ਅਪਸ਼ਗਨ ਮੰਨਿਆ ਜਾਂਦਾ ਜੀ ਤਿਉਹਾਰ ਵਾਲੇ ਦਿਨ। ਚਲੋ, ਮਾਤਾ ਜੀ ਨੇ ਉਹਨੂੰ ਰੰਗ ਬਰੰਗੀ ਲੱਭਣ ਦੀ ਕੋਸ਼ਿਸ਼ ਕਰੀ, ਉਹਨੂੰ ਮਿਲਿਆ ਨਹੀਂ। ਉਹ ਕਹਿੰਦੀ, ਵੀਰਵਤੀ ਕਹਿੰਦੀ, "ਮਾਤਾ ਜੀ, ਮੈਨੂੰ ਕਾਹਲੀ ਹੈ ਵੀ ਮੈਂ ਜਾਣਾ ਹੈ।" ਚਲੋ, ਮਾਤਾ ਕਹਿੰਦੀ ਵੀ ਤੁਸੀਂ ਜਾਓ, ਵੀ ਕੱਪੜੇ ਤਾਂ ਮੈਂ ਫੇਰ ਦੇ ਦੂੰਗੀ ਤੁਹਾਨੂੰ, ਵੀ ਜਿਹੜਾ ਵੀ ਤੈਨੂੰ ਕੋਈ ਰਸਤੇ 'ਚ ਮਿਲੇ, ਉਹਨੂੰ ਨਮਸਕਾਰ ਕਰਦੇ ਜਾਣਾ ਤੁਸੀਂ।
ਠੀਕ ਹੈ।
ਵੀਰਵਤੀ ਜੀ ਨੇ ਨਮਸਕਾਰ ਕਰਦੇ ਕਰਦੇ ਆਪਣੇ ਦਰਬਾਰੇ ਪਹੁੰਚ ਗਈ ਮਹਿਲਾਂ 'ਚ। ਜਦੋਂ ਉੱਥੇ ਦੇਖਿਆ, ਉਹਦੀ ਨਣਦ ਬਾਹਰ ਖੜੀ ਸੀ, ਉਹਨੇ ਉਹਨੂੰ ਨਮਸਕਾਰ ਕਰੀ। ਉਹਨੇ ਉਹਨੂੰ ਆਸ਼ੀਰਵਾਦ ਦਿੱਤਾ, "ਸਦਾ ਸੁਹਾਗਣ ਰਹੋ, ਸੌਭਾਗਿਆਵਤੀ, ਆਨੰਦ ਮਤਲਬ ਜੀਵਨ ਜੀਓ।" ਜਦੋਂ ਉਹ ਅੰਦਰ ਗਈ ਤਾਂ ਉਹਨੇ ਦੇਖਿਆ ਮਹਿਲਾਂ ਦੇ ਵਿੱਚ ਉਹਦਾ ਪਤੀ ਦੀ ਡੈਥ ਹੋਈ ਵੀ ਸੀਗੀ। ਉਹ ਗਈ ਵੀਰਵਤੀ, ਉੱਥੇ ਲਿਪਟ ਲਿਪਟ ਕੇ ਰੋਣ ਲੱਗ ਗਈ। ਉਹ ਕਹਿੰਦੀ ਵੀ ਮੇਰੇ ਪਤੀ ਨੂੰ ਨਾ ਲਿਜਾਓ, ਪਰ ਉਹਨਾਂ ਨੇ ਲੋਕ ਸਮਝਾ ਕੇ ਉਹ ਉਹਨੂੰ ਸ਼ਮਸ਼ਾਨ ਘਾਟ ਜਦੋਂ ਲੈਣ ਮਤਲਬ ਜਾਣ ਲੱਗੇ ਲੈ ਕੇ।
ਬਿਲਕੁਲ, ਜਿੱਦਾਂ ਹਰ ਇੱਕ ਔਰਤ ਕਰਦੀ ਹੈ।
ਹਾਂ, ਤਾਂ ਉਹ ਚਲੋ ਨਾਲ ਕਹਿੰਦੀ ਮੈਂ ਵੀ ਸ਼ਮਸ਼ਾਨ ਘਾਟ ਜਾਣਾ। ਉਹਨਾਂ ਨੇ ਰਾਜਾ ਮਹਾਰਾਜਾ ਨੇ ਸਮਝਾਇਆ, ਕਿਉਂਕਿ ਵੀਰਵਤੀ ਜੀ ਰਾਜਿਆਂ ਦੇ ਘਰ ਵਿਆਹੀ ਵੀ ਸੀਗੀ। ਉਹਨਾਂ ਨੇ ਸਮਝਾ ਕੇ ਚਲੋ ਇਹ ਸ਼ਮਸ਼ਾਨ ਘਾਟ ਲੈ ਗਏ ਉਹਦੀ ਜਿੱਦ 'ਚ। ਉੱਥੇ ਜਾ ਕੇ ਜਦੋਂ ਉਹਦੀ ਚਿਤਾ ਨੂੰ ਅਗਨੀ ਦੇਣ ਲੱਗੇ, ਉਹ ਤਾਂ ਲਿਪਟ ਗਈ, ਕਹਿੰਦੀ ਵੀ ਮੈਂ ਨਹੀਂ ਹੋਣ ਦੇਣਾ ਇਸ ਤਰ੍ਹਾਂ ਕੰਮ। ਲੋਕ ਕਹਿੰਦੇ ਵੀ ਵੀਰਵਤੀ ਪਾਗਲ ਹੋ ਗਈ। ਚਲੋ, ਉਹਨੇ ਮਤਲਬ ਉੱਥੇ ਉਹਨੇ ਚਿਤਾ ਨੂੰ ਅਗਨੀ ਨਹੀਂ ਦਿੱਤੀ। ਉੱਥੇ ਰਾਜਿਆਂ ਨੇ ਸੋਚਿਆ ਵੀ ਸਾਡੀ ਬਹੂ ਹੈ, ਉਹਨੇ ਉੱਥੇ ਛੋਟੀ ਜਿਹੀ ਝੁੰਗੀ ਪਾ ਦਿੱਤੀ।
ਅੱਛਾ ਜੀ।
ਉੱਥੇ ਝੁੰਗੀ ਪਾ ਕੇ ਉਹਨਾਂ ਨੂੰ ਮਤਲਬ ਝੁੰਗੀ ਪਾ ਕੇ ਉਹਨੇ ਆਪਣੇ ਪਤੀ ਨੂੰ ਉੱਥੇ ਰਹਿਣ ਲੱਗੀ।
ਡੈੱਡ ਬੋਡੀ ਪਤੀ ਦੀ ਝੁੰਗੀ ਦੇ ਵਿੱਚ ਰੱਖ ਲਈ।
ਰੱਖ ਲਈ ਤੇ ਉਹ ਹਰ ਇੱਕ ਮਹੀਨੇ ਦੀ ਚੌਥ ਨੂੰ ਪੂਜਾ ਕਰਨ ਲੱਗ ਗਈ।
ਠੀਕ ਹੈ ਜੀ।
ਚੌਥ ਮਾਤਾ ਦੀ। ਚਲੋ, ਸਾਲ ਬੀਤਦਾ ਗਿਆ, ਜਦੋਂ ਲਾਸਟ ਚੌਥ ਆ ਗਈ, ਕਰਵਾ ਚੌਥ ਆ ਗਈ, ਤਾਂ ਉਸ ਟਾਈਮ ਉਹਨਾਂ ਨੇ ਚੌਥ ਮਾਤਾ ਪ੍ਰਗਟ ਹੋ ਗਈ ਉਹਦੀ ਭਗਤੀ ਤੋਂ ਪ੍ਰਸੰਨ ਹੋ ਕੇ, ਉਪਵਾਸ ਰੱਖ ਕੇ ਉਹਨੇ ਸਾਰਾ ਦਿਨ। ਚੌਥ ਮਾਤਾ ਕਹਿੰਦੀ, "ਮੰਗ, ਤੂੰ ਕਿਆ ਮੰਗਣਾ?" ਕਹਿੰਦੀ, "ਮਾਤਾ, ਵੀ ਮੈਨੂੰ ਸਾਰਾ ਸਾਲ ਹੋ ਗਿਆ ਤੁਹਾਡੇ, ਚੌਥ ਮਈਆ ਜੀ, ਤੁਹਾਡੇ ਵਰਤ ਰੱਖਦਿਆਂ ਨੂੰ, ਵੀ ਮੇਰੇ ਪਤੀ ਨੂੰ ਜਿੰਦਾ ਕਰ ਦਿਓ।" ਤਾਂ ਚੌਥ ਮਈਆ ਨੂੰ ਉੱਥੇ ਪ੍ਰਗਟ ਹੋਣਾ ਪਿਆ ਤੇ ਉਹ ਪਤੀ ਨੂੰ ਜਿੰਦਾ ਕਰਤਾ, ਜਿਹੜੀ ਝੌਂਪੜੀ ਸੀਗੀ ਉਹਦਾ ਮਹਿਲ ਬਣਾਤਾ। ਮਤਲਬ ਵੀ ਕਹਿਣ ਦਾ ਭਾਵ ਆ, ਪਤਨੀ ਦੇ ਉਪਵਾਸ ਦੇ ਵਿੱਚ ਇੰਨੀ ਤਾਕਤ ਹੈ, ਜਿਸ ਤਰ੍ਹਾਂ ਤੁਸੀਂ ਗੱਲ ਕਰੀ ਹੈ ਵੀ ਤਿਉਹਾਰਾਂ ਦਾ ਦੇਸ਼ ਆ, ਬਿਲਕੁਲ। ਉਹ ਮਤਲਬ ਚੌਥ ਮਾਤਾ ਨੂੰ ਪ੍ਰਗਟ ਹੋਣਾ ਪੈ ਗਿਆ।
ਵਾਹ ਜੀ ਵਾਹ।
ਤੇ ਉਹਨਾਂ ਦੇ ਪਤੀ ਜੀਵਤ ਹੋ ਗਏ।
ਔਰਤ ਦੇ ਪਿਆਰ ਵਿੱਚ, ਔਰਤ ਦੇ ਵਿਸ਼ਵਾਸ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਉਸ ਅਕਾਲ ਪੁਰਖ ਨੂੰ ਧਰਤੀ ਤੇ ਉਤਾਰ ਲੈਂਦੀ ਹੈ। ਜਿੱਦਾਂ ਸਵਿਤਰੀ ਨੇ ਜਮਦੂਤ ਦੇ ਪੰਜੇ ਦੇ ਵਿੱਚੋਂ, ਮੌਤ ਦੇ ਪੰਜੇ ਦੇ ਵਿੱਚੋਂ ਆਪਣੇ ਸਤਿਆਦੇਵ ਆਪਣੇ ਪਤੀ ਨੂੰ ਬਚਾ ਲਿਆ।
ਬਚਾ ਲਿਆ ਸੀਗਾ ਜੀ।
ਬਹੁਤ ਸਾਰੀਆਂ ਕਹਾਣੀਆਂ
ਕਹਾਣੀ ਬਹੁਤ, ਅਨੇਕਾਂ ਹੀ ਕਹਾਣੀਆਂ, ਲੇਕਿਨ ਇਹ ਜਿਹੜੀ ਕਹਾਣੀ ਸੀਗੀ, ਇਹ ਕਰਵਾ ਚੌਥ ਦੇ ਕਰਕੇ ਆਪਾਂ ਨੇ ਦਰਸ਼ਕਾਂ ਨੂੰ ਦੱਸੀ ਹੈ ਵੀ ਚੌਥ ਮਾਤਾ ਦੇ ਵਿੱਚ, ਚੌਥ ਕਰਵਾ ਕਰੂਏ ਨੂੰ ਕਿਹਾ ਜਾਂਦਾ ਹੈ ਤੇ ਚੌਥ ਮਾਤਾ ਜੀ ਦਾ।
ਠੀਕ, ਠੀਕ, ਠੀਕ।
ਚੌਥ ਮਾਤਾ ਜੀ ਦੀ ਪੂਜਾ ਹੈ।
ਸੋ ਦੋਸਤੋ, ਇੰਨੀ ਪਾਵਰ ਆ ਪਤਨੀ ਦੇ ਪਿਆਰ ਦੇ ਵਿੱਚ, ਪਤਨੀ ਦੇ ਵਿਸ਼ਵਾਸ ਦੇ ਵਿੱਚ, ਪਤਨੀ ਦੀ ਆਸਥਾ ਦੇ ਵਿੱਚ ਕਿ ਪਤੀ ਨੂੰ ਮੌਤ ਦੇ ਮੂੰਹ ਵਿੱਚੋਂ ਵੀ ਵਾਪਸ ਕੱਢ ਲਿਆਂਦੀ ਹੈ।
ਇੱਕ ਸਾਲ ਬਾਅਦ ਕੱਢਿਆ। ਦੇਖੋ ਜੀ, ਮਤਲਬ ਵੇਦਾਂ ਪੁਰਾਣਾਂ ਦੀ ਗੱਲ ਹੈ ਇਹ। ਸੰਸਕ੍ਰਿਤ ਦੱਸਦੀ ਹੈ ਸਾਨੂੰ ਇਹ। ਮਤਲਬ ਉਹ ਵਰਤ 'ਚ ਇੰਨੀ ਤਾਕਤ ਸੀਗੀ। ਬਿਲਕੁਲ। ਕਈ ਲੋਕ ਕਮੈਂਟ ਕਰਨਗੇ ਵੀ ਵਰਤ ਰੱਖ ਕੇ ਕਿਆ ਹੁੰਦਾ ਹੈ। ਉਹ ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਚੌਥ ਮਈਆ ਦੀ ਕਹਾਣੀ ਜ਼ਰੂਰ ਪੜ੍ਹਨਾ।
ਨਾ ਨਾ ਬਾਈ, ਇਹ ਗੱਲ ਆ, ਕਹਿੰਦਾ ਸਾਡੀ ਜਿੱਥੇ ਲੱਗੀ ਏ ਤੂੰ ਲੱਗੀ ਰਹਿਣ ਦੇ, ਜੇ ਲੋਕੀ ਕਹਿੰਦੇ ਠੱਗੀ ਏ ਤਾਂ ਠੱਗੀ ਰਹਿਣ ਦੇ। ਸੋ ਇਹ ਜਿਹਦੀ ਲੱਗੀ ਹੁੰਦੀ ਹੈ ਨਾ, ਉਹਨੂੰ ਪਤਾ ਹੁੰਦਾ ਹੈ।
ਹਾਂ, ਨਹੀਂ ਮਤਲਬ ਕਈ ਮਿੱਤਰ ਕਹਿੰਦੇ ਵੀ ਤੁਸੀਂ ਉਪਵਾਸ ਰਹਿ ਕੇ ਕਿਆ ਹਾਸਲ ਕਰਨਾ ਚਾਹੁੰਦੇ ਹੋ? ਸੋ ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ ਵੀ ਦੇਖੋ, ਕਿਸੇ ਦੀ ਆਸਥਾ ਹੈ, ਉਹਨਾਂ 'ਚ ਤੁਸੀਂ ਕੁਝ ਨਹੀਂ ਕਹਿ ਸਕਦੇ। ਬਿਲਕੁਲ, ਬਿਲਕੁਲ। ਕੋਈ ਵਰਤ ਰੱਖਦਾ ਤਾਂ ਉਹਨੂੰ ਰੱਖਣ ਦਿਓ, ਇਹ ਬੰਦੇ ਦੀ ਆਤਮਾ ਜੁੜੀ ਹੋਈ ਹੈ।
ਬਿਲਕੁਲ, ਦੇਖੋ ਜੀ, ਧੰਨੇ ਨੇ ਪੱਥਰ ਦੇ ਵਿੱਚੋਂ ਕੱਢ ਲਿਆ ਸੀ।
ਹਾਂ, ਮਤਲਬ ਹੈ ਨਾ ਜੀ? ਉਹ ਬੰਦੇ ਦੀ ਆਸਥਾ ਹੈ।
ਆਸਥਾ ਹੈ ਜੀ, ਵਿਸ਼ਵਾਸ ਹੈ। ਦੇਖੋ ਦੋਸਤੋ, ਅਗਰ ਤੁਹਾਡੀ ਵਿਸ਼ਵਾਸ ਹੈ ਤਾਂ ਬੰਦੇ ਦੇ ਵਿੱਚ ਵੀ ਰੱਬ ਹੈ।
ਦੇਖੋ, ਇਹ ਕੋਈ
ਅਗਰ ਵਿਸ਼ਵਾਸ ਨਹੀਂ ਹੈ ਤਾਂ ਤੁਸੀਂ ਗੁਰਦੁਆਰੇ, ਮੰਦਰ, ਮਸਜਿਦ, ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲਓ, ਫਿਰ ਕੁਝ ਵੀ ਨਹੀਂ ਹੈ। ਬਿਲਕੁਲ। ਗੱਲ ਵਿਸ਼ਵਾਸ ਦੀ ਹੈ।
ਬਿਲਕੁਲ। ਕਰਮਜੀਤ ਜੀ, ਜਿਹੜਾ ਇਹ ਕਰਵਾ ਚੌਥ ਦਾ ਤਿਉਹਾਰ ਹੈ, ਇਹ ਕੋਈ ਹਿੰਦੂ ਸਿੱਖ ਦਾ ਤਿਉਹਾਰ ਨਹੀਂ।
ਨਾ, ਨਾ, ਨਾ।
ਕਈ ਲੋਕ, ਸਿੱਖ ਲੋਕ, ਹਿੰਦੂ ਲੋਕ, ਮਤਲਬ ਇਹ ਸਾਡਾ ਤਿਉਹਾਰ, ਇਹ ਗਲਤ ਹੈ। ਇਹ ਪਤੀ ਦੀ ਲੰਬੀ ਉਮਰ ਦੀ ਕਾਮਨਾ।
ਲੰਬੀ ਉਮਰ ਦੀ ਕਾਮਨਾ ਦਾ ਇਹ ਬਿਲਕੁਲ, ਬਿਲਕੁਲ।
ਕਰਵਾ ਚੌਥ। ਕਿਉਂਕਿ ਜਿਹੜੀ ਪਤਨੀ ਆ, ਉਹ ਇੱਕ ਵਾਰ ਜਦੋਂ ਆਪਾਂ ਵਿਆਹ ਹੋ ਗਏ ਤਾਂ ਉਹਨੇ ਜੀਵਨ ਭਰ ਸਾਥ ਨਿਭਾਉਣਾ ਬਜ਼ੁਰਗ ਹੁੰਦੇ ਤੱਕ। ਦੇਖੋ, ਬਜ਼ੁਰਗ ਅਵਸਥਾ ਦੇ ਵਿੱਚ ਜਾ ਕੇ ਬੱਚੇ ਵੀ ਜਵਾਬ ਦੇ ਜਾਂਦੇ ਆ, ਲੇਕਿਨ ਸੇਵਾ 'ਚ ਸਿਰਫ ਔਰਤ ਹੀ ਕੰਮ ਆਉਂਦੀ ਹੈ, ਪਤਨੀ ਹੀ ਕੰਮ ਆਉਂਦੀ ਹੈ।
ਬਿਲਕੁਲ, ਬਿਲਕੁਲ।
ਸੋ ਆਪਾਂ ਨੂੰ ਪਤੀ ਪਤਨੀ ਨੂੰ ਪਿਆਰ ਆ ਜਿਹੜਾ ਹਮੇਸ਼ਾ ਬਣਾ ਕੇ ਰੱਖਣਾ ਚਾਹੀਦਾ ਹੈ।
ਇੱਕ ਦੂਜੇ ਦੇ ਪ੍ਰਤੀ ਵਫਾਦਾਰ ਰਹਿਣਾ।
ਵਫਾਦਾਰ। ਐ ਨਹੀਂ ਮਤਲਬ ਵੀ ਆਪਾਂ ਨੂੰ ਇੱਕ ਦੂਜੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ।
ਬਿਲਕੁਲ, ਉਹ ਗਲਤ ਹੈ ਜੀ, ਬਿਲਕੁਲ ਗਲਤ ਹੈ ਉਹ, ਕਿਉਂਕਿ ਸਾਡੇ ਭਾਰਤ ਦੇ ਵਿੱਚ ਵੈਸੇ ਵੀ ਇਹ ਜਿਹੜਾ ਪਤੀ ਪਤਨੀ ਦਾ ਪਿਆਰ ਆ, ਇੱਕ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ। ਭਾਰਤ ਦੇ ਵਿੱਚ ਜਿਹੜੇ ਆਪਾਂ ਹਿੰਦੂ ਲੋਕ ਹੈ ਜੀ, ਚਾਹੇ ਹਿੰਦੂ ਹੋਣ ਚਾਹੇ ਸਿੱਖ ਹੋਵੇ, ਜਿੱਦਾਂ ਮੁਸਲਿਮ ਧਰਮ ਦੇ ਵਿੱਚ ਜਾਂ ਹੋਰ ਧਰਮਾਂ ਦੇ ਵਿੱਚ ਤਾਂ ਤਿੰਨ ਤਿੰਨ ਚਾਰ ਚਾਰ ਵਿਆਹ ਦੱਸੇ ਗਏ ਆ, ਲੇਕਿਨ ਜਿਹੜਾ ਆਪਣਾ ਹਿੰਦੂ ਧਰਮ ਹੈ ਚਾਹੇ ਸਿੱਖ ਧਰਮ ਹੈ, ਇਹਦੇ ਵਿੱਚ ਇੱਕੋ ਪਤਨੀ ਦੇ ਨਾਲ ਸੱਤ ਜਨਮ ਦੱਸੇ ਗਏ।
ਉਹਨਾਂ ਨੇ ਕਿਹਾ ਜੀ, ਦੇਖੋ ਜੀ, ਜਿਹੜੀ ਮਤਲਬ ਪਤਨੀ ਜਦੋਂ ਇੱਕ ਕਿਸੇ ਘਰ ਬੇਟੀ ਵਿਆਹ ਹੋ ਗਈ ਤਾਂ ਉਹਦੀ ਅਰਥੀ ਆ, ਉਹ ਉਸ ਪਰਿਵਾਰ 'ਚ ਉੱਠੇਗੀ। ਬਿਲਕੁਲ। ਮਤਲਬ ਵੀ ਜਨਮ ਜਨਮ ਦਾ ਸਾਥ।
ਬਿਲਕੁਲ। ਜਿੱਥੇ ਕਹਿੰਦੇ ਡੋਲੀ ਦੇ ਵਿੱਚ ਪਤਨੀ ਆਉਂਦੀ ਆ ਤਾਂ ਅਰਥੀ ਦੇ ਵਿੱਚ ਵਾਪਸ ਜਾਂਦੀ ਆ, ਤੇ ਇਹੀ ਉਹਦੀ ਤਮੰਨਾ।
ਤਮੰਨਾ।
ਸੋ ਦੋਸਤੋ, ਸਾਡਾ ਜਿਹੜਾ ਮੇਨ ਮੋਟਿਵ ਸੀਗਾ ਅੱਜ ਦਾ, ਪਤੀ ਪਤਨੀ ਦੇ ਰਿਸ਼ਤੇ ਤੇ ਸੀ। ਤੇ ਵੈਸੇ ਵੀ ਆਪਾਂ ਸਾਰੇ ਜਾਣਦੇ ਹਾਂ ਕਿ ਆਪਣੇ ਹਰ ਦੁੱਖ ਸੁੱਖ ਦੇ ਵਿੱਚ ਮਾਤਾ ਪਿਤਾ ਤੋਂ ਬਾਅਦ ਇੱਕ ਪਤਨੀ ਆ ਜਿਹੜੀ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਆ ਤੇ ਆਪਣੇ ਹਰ ਇੱਕ ਦੁੱਖ ਤਕਲੀਫ ਦੇ ਵਿੱਚ ਕੰਮ ਆਉਂਦੀ ਆ। ਬੰਦੇ ਦੇ ਉੱਪਰ ਜਦੋਂ ਜਦੋਂ ਵੀ ਮੁਸੀਬਤ ਪੈਂਦੀ ਆ ਤਾਂ ਗਰੀਬ ਤੋਂ ਗਰੀਬ ਘਰ ਦੇ ਵਿੱਚ ਵੀ ਕਹਿੰਦੇ ਪਤਨੀ ਆ ਨਾ ਜਿਹੜੀ, ਕਿਤੋਂ ਨਾ ਕਿਤੋਂ, ਚਾਹੇ ਉਹਨੇ ਪਤੀ ਦੀ ਜੇਬ ਚੋਂ ਕੁੰਡੀ ਲਾਈ ਹੁੰਦੀ ਆ, ਮੁਸੀਬਤ ਦੇ ਵਿੱਚ ਉਹੀ ਪੈਸੇ ਕੱਢ ਕੇ ਮੂਹਰੇ ਰੱਖ ਦਿੰਦੀ ਆ।
ਨੰਬਰ 2, ਪਤਨੀਆਂ ਜਿਹਦੀ ਅੱਜ ਗੱਲ ਕਰ ਲਈਏ ਤਾਂ ਪਤਨੀਆਂ ਅੱਜ ਕੱਲ੍ਹ ਇੰਨੇ ਆਪਣੇ ਆਪ ਨੂੰ ਇੰਡੀਪੈਂਡੈਂਟ ਹੋ ਗਈਆਂ, ਸਟਰੋਂਗ ਹੋ ਗਈਆਂ ਕਿ ਉਹ ਘਰ ਦਾ ਪੂਰਾ ਹੱਥ ਵਟਾਉਂਦੀਆਂ, ਬਾਹਰ ਜੌਬ ਕਰਦੀਆਂ, ਸਵੇਰੇ ਖਾਣਾ ਤਿਆਰ ਕਰਕੇ ਜੌਬ ਕਰਨ ਜਾਂਦੀਆਂ, ਸ਼ਾਮ ਨੂੰ ਆ ਕੇ ਕਰਮਜੀਤ ਜੀ ਖਾਣਾ ਬਣਾਉਂਦੀ।
ਸਭ ਤੋਂ ਹਾਰਡ ਵਰਕ ਹੈ ਜਿਹੜਾ ਔਰਤ ਦਾ ਹੈ।
ਸਵੇਰੇ ਉੱਠਣੇ ਤੋਂ ਲੈ ਕੇ ਰਾਤ ਦੇ ਸੌਣ ਤੱਕ ਪਤਨੀ 1 ਮਿੰਟ ਵੀ ਟਿਕ ਕੇ ਨਹੀਂ ਬੈਠਦੀ ਜੀ।
ਮਰਦ ਜੇ 8 ਜਾਂ 10 ਘੰਟੇ ਕੰਮ ਕਰਦਾ ਤਾਂ ਮੈਂ ਕਹੂੰਗਾ ਪਤਨੀ 18 ਘੰਟੇ ਕੰਮ ਕਰਦੀ।
ਬਿਲਕੁਲ ਜੀ, ਇਸ 'ਚ ਕੋਈ ਸ਼ੱਕ ਨਹੀਂ ਕਰਮਜੀਤ।
ਕੋਈ ਸ਼ੱਕ ਨਹੀਂ ਹੈ ਜੀ। ਤੇ ਦੋਸਤੋ, ਬੰਦੇ ਦੇ ਕੋਲ ਦੌਲਤ, ਸ਼ੋਹਰਤ ਮਾਇਨੇ ਨਹੀਂ ਰੱਖਦੀ। ਬੰਦੇ ਦਾ ਜੀਵਨ ਸਾਥੀ ਅਗਰ ਚੰਗਾ ਮਿਲ ਗਿਆ, ਤੁਹਾਡੀ ਵਿਚਾਰਧਾਰਾ ਦੇ ਨਾਲ ਵਿਚਾਰਧਾਰਾ ਮਿਲਦੀ ਮਿਲ ਗਈ, ਤੁਹਾਡੇ ਕਹਿਣੇ ਦੇ ਵਿੱਚ ਆ ਤੁਹਾਡਾ ਜੀਵਨ ਸਾਥੀ। ਜੀਵਨ ਸਾਥੀ ਇਹ ਨਹੀਂ ਕਿ ਇਕੱਲੀ ਪਤਨੀ, ਪਤੀ ਔਰ ਪਤਨੀ, ਪਤਨੀ ਦੇ ਕਹਿਣੇ ਦੇ ਵਿੱਚ ਪਤੀ ਹੋਵੇ, ਪਤੀ ਦੇ ਕਹਿਣੇ ਦੇ ਵਿੱਚ ਪਤਨੀ ਹੋਵੇ, ਤਾਂ ਉਹ ਮਰਦ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਹੈ।
ਕਰਮਜੀਤ ਜੀ, ਕਹਿੰਦੇ ਨਹੀਂ ਵੀ ਹਰ ਇੱਕ ਕਾਮਯਾਬ ਵਿਅਕਤੀ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ। ਉਹ ਔਰਤ ਦਾ ਹੱਥ ਮਤਲਬ ਪਤੀ ਪਤਨੀ ਦਾ ਅਟੁੱਟ ਰਿਸ਼ਤਾ ਹੈ।
ਬਿਲਕੁਲ ਜੀ, ਬਿਲਕੁਲ। ਤੇ ਸਾਨੂੰ ਸਾਰਿਆਂ ਨੂੰ ਹਮੇਸ਼ਾ ਆਪਣੇ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਪਵਿੱਤਰਤਾ ਰੱਖਣੀ ਚਾਹੀਦੀ ਆ, ਵਫਾਦਾਰੀ ਰੱਖਣੀ ਚਾਹੀਦੀ ਆ। ਸੋ ਜਿੱਦਾਂ ਮੈਂ ਦੋਸਤੋ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਨਸਾਨ ਕਦੇ ਪੈਸੇ ਦੇ ਨਾਲ ਅਮੀਰ ਨਹੀਂ ਹੁੰਦਾ, ਨਾ ਹੀ ਕਦੇ ਪੈਸੇ ਦੇ ਨਾਲ ਰੱਜਦਾ ਹੈ, ਨਾ ਹੀ ਕਿਸੇ ਸ਼ੋਹਰਤ ਦੇ ਨਾਲ ਆਦਮੀ ਅਮੀਰ ਹੁੰਦਾ ਹੈ। ਮੈਂ ਅਮੀਰ ਤੋਂ ਅਮੀਰ ਲੋਕ ਵੀ ਦੇਖੇ ਆ ਜਿਹੜੇ ਸਿਰਫ ਰਿਸ਼ਤਿਆਂ ਦੇ ਚੱਕਰ ਦੇ ਵਿੱਚ ਆ ਕੇ ਮਾਰ ਖਾ ਜਾਂਦੇ ਆ, ਰਿਸ਼ਤਿਆਂ ਦੀ ਪਵਿੱਤਰਤਾ ਜਾਂ ਅਪਵਿੱਤਰਤਾ ਦੇ ਵਿੱਚ ਆ ਕੇ ਉਲਝ ਜਾਂਦੇ ਆ ਤੇ ਉਹਨਾਂ ਦੀ ਸਾਰੀ ਸੁੱਖ ਸ਼ਾਂਤੀ ਖਤਮ ਹੋ ਜਾਂਦੀ ਆ। ਅਗਰ ਪਤੀ ਪਤਨੀ ਦੇ ਵਿੱਚ ਇੱਕ ਅੰਡਰਸਟੈਂਡਿੰਗ ਆ ਨਾ ਜੀ, ਤਾਂ ਉਹ ਬੰਦਾ ਦੁਨੀਆ ਦਾ ਸਾਰਿਆਂ ਤੋਂ ਸੁਖੀ ਬੰਦਾ ਹੈ।
ਰਾਜਾ ਹੈ ਜੀ ਉਹ ਬੰਦਾ।
ਰਾਜਾ ਹੈ ਜੀ ਉਹ ਬੰਦਾ, ਬਿਲਕੁਲ। ਰਾਜੀਵ ਬੰਸਲ ਜੀ, ਉਹ ਬੰਦਾ ਰਾਜਾ ਹੈ। ਅਗਰ ਅੰਡਰਸਟੈਂਡਿੰਗ ਤੁਹਾਡੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਆ।
ਮਿਸਅੰਡਰਸਟੈਂਡਿੰਗ ਨਹੀਂ ਹੋਣੀ ਚਾਹੀਦੀ, ਅੰਡਰਸਟੈਂਡਿੰਗ।
ਸੋ ਐਨੇ ਕੁ ਵਿਚਾਰ ਤੁਹਾਡੀ ਕਚਹਿਰੀ ਦੇ ਵਿੱਚ ਰੱਖਦੇ ਹੋਏ ਅਸੀਂ ਇਜਾਜ਼ਤ ਚਾਹੁੰਦੇ ਹਾਂ ਜੀ। ਸੋ ਅਗਰ ਕੋਈ ਦੋਸਤੋ, ਕੋਈ ਸਾਡੀ ਬੋਲਬਾਣੀ ਦੇ ਵਿੱਚ
ਕਿਸੇ ਦੀ ਮਤਲਬ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੋਵੇ, ਤਾਂ ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ ਜੀ।
ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਦੋਸਤੋ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਅਗਲੀ ਵੀਡੀਓ ਅਸੀਂ ਕਿਸ ਵਿਸ਼ੇ ਤੇ ਬਣਾਈਏ, ਕਿਸ ਮੁੱਦੇ ਤੇ ਬਣਾਈਏ। ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਤੁਹਾਡੇ ਕਮੈਂਟਾਂ ਨਾਲ ਤੇ ਲਾਈਕ ਨਾਲ ਸਾਡਾ ਹੌਸਲਾ ਵੱਧਦਾ ਹੈ। ਸਤਿ ਸ਼੍ਰੀ ਅਕਾਲ।